ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਦੀ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ, ਗਰਮੀਆਂ, ਸਰਦੀਆਂ, ਪਾਰਟੀ ਵੇਅਰ, ਕੈਜੂਅਲ ਸੂਟ ਸਾਰੇ ਹੀ ਤਰ੍ਹਾਂ ਦੇ ਲੈ ਕੇ ਆਉਂਦੇ ਆ। ਜਿਵੇਂ ਕਿ ਹੁਣ ਮੌਸਮ ਬਦਲ ਗਿਆ ਹੈ ਤੇ ਅੱਜ ਦੇ ਜਿਹੜੇ ਸੂਟ ਆ ਉਹ ਹੋਣਗੇ ਗਰਮੀਆਂ ਦੇ, ਠੀਕ ਹੈ ਜੀ। ਕਾਟਨ ਵੀਅਰ ਸੂਟ ਹੋਣਗੇ। ਕੱਲ ਦੀ ਵੀਡੀਓ ਦੇ ਵਿੱਚ all over suit, matching suit ਜਿਹੜੇ ਉਹ ਕਾਫੀ ਆਏ ਸੀਗੇ ਤੇ ਉਸ ਦੇ ਵਿੱਚ ਥੋੜੇ ਜਿਹੇ ਕਲਰ ਤੇ ਡਿਜ਼ਾਈਨ ਜਿਹੜੇ ਪੈਂਡਿੰਗ ਰਹਿ ਗਏ ਸੀਗੇ। ਇਹ ਵਾਲੇ ਜਿਹੜੇ ਸੂਟ ਆ ਇਹ ਹੋਣਗੇ ਆਲ ਓਵਰ ਸੂਟ ਹੋਣਗੇ। ਵੱਡੇ ਬਰ ਦਾ ਜਿਹੜਾ ਇਹ ਸੂਟ ਮਿਲੇਗਾ ਤੇ 3 3.5 ਮੀਟਰ ਜਿਹੜੀ ਉਹ ਕੱਟ ਹੋਏਗੀ, ਠੀਕ ਹੈ ਜੀ। ਜਿਸ ਤਰ੍ਹਾਂ ਸਭ ਤੋਂ ਪਹਿਲੇ ਆ ਬਹੁਤ ਪਿਆਰਾ ਕਲਰ ਆ ਇਹ ਵਾਲਾ। ਇਸ ਦੇ ਵਿੱਚ ਯੈਲੋ ਸ਼ੇਡ ਆ ਜਾਏਗੀ, ਇੱਕ ਬਲੂਇਸ਼ ਕਲਰ ਆ ਜਾਏਗਾ ਤੇ ਇੱਕ ਇਹ ਵਾਲਾ ਜਿਹੜਾ ਵਾਈਟ ਕਲਰ ਦੀ ਉੱਪਰ ਪ੍ਰਿੰਟਿੰਗ ਹੋਈ ਹੈ ਤੇ ਇਹ ਹੋਏਗਾ ਨੇਵੀ ਬਲੂ ਸ਼ੇਡ, ਠੀਕ ਹੈ ਜੀ। ਇਹ ਵਾਲੇ ਤਿੰਨ ਸੂਟ ਜਿਹੜੇ ਇਹ ਤੁਹਾਨੂੰ 3.5 ਮੀਟਰ ਦੀ ਕੱਟ ਮਿਲੇਗੀ ਤੇ 350 ਦਾ ਜਿਹੜਾ ਉਹ ਵਿਦਆਊਟ ਸ਼ਿਪਿੰਗ ਜਿਹੜਾ ਉਹ ਸੂਟ ਹੋਏਗਾ। ਕਲਰ ਬਹੁਤ ਸੋਹਣੇ ਆ ਤੇ ਬਾਕੀ ਜਿਹੜੇ ਇਹਨਾਂ ਦੇ ਵਿੱਚ ਕਲਰ ਸੀਗੇ ਉਹ ਸਾਡੀ ਕੱਲ ਵਾਲੀ ਵੀਡੀਓ ਦੇ ਵਿੱਚ ਪਾਰਟ 1 ਦੇ ਵਿੱਚ ਆਏ ਹੋਏ ਨੇ। ਅਗਲੇ ਸੂਟ ਜਿਹੜੇ ਇਹ ਵੀ ਇੱਕਦਮ ਵਧੀਆ ਕਾਟਨ ਵੀਅਰ, Pure cotton ਦੇ ਸੂਟ ਹੋਣਗੇ। ਇਹ ਵਾਲੇ ਮੈਚਿੰਗ ਸੂਟ ਹੋਣਗੇ। ਸਭ ਤੋਂ ਪਹਿਲੇ ਸਕਾਈ ਸ਼ੇਡ ਦੇ ਵਿੱਚ ਆ, ਸ਼ਰਟ ਜਿਹੜੀ ਉਹ ਪ੍ਰਿੰਟਡ ਮਿਲੇਗੀ ਤੁਹਾਨੂੰ ਫਲਾਵਰਸ ਵਾਲੀ ਤੇ ਨਾਲ ਜਿਹੜਾ ਆ ਬਾਟਮ ਆ ਉਹ ਮਿਲੇਗਾ ਛੋਟੀ ਛੋਟੀ ਪ੍ਰਿੰਟਿੰਗ ਵਾਲਾ, ਠੀਕ ਹੈ ਜੀ। ਇਹਦੇ ਵਿੱਚ ਕਲਰ ਦੀ ਆਪਸ਼ਨ ਤੁਹਾਨੂੰ ਕਾਫੀ ਮਿਲ ਜਾਏਗੀ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਬੁਕਿੰਗ ਦਾ ਨੰਬਰ ਹੋਏਗਾ 7814352822। ਇਸ ਨੰਬਰ ਤੇ ਤੁਸੀਂ ਬੁਕਿੰਗ ਕਰਨੀ ਹੈ, ਸਕਰੀਨਸ਼ਾਟ ਸੈਂਡ ਕਰਨਾ ਹੈ ਤੇ ਨਾਲ ਹੀ ਇਹਨਾਂ ਦਾ ਰੇਟ ਸੈਂਡ ਕਰਨਾ ਹੈ, ਠੀਕ ਹੈ ਜੀ। ਇਹ ਤੁਹਾਨੂੰ ਸੂਟ ਮਿਲੇਗਾ 450 ਦਾ ਵਿਦਆਊਟ ਸ਼ਿਪਿੰਗ, ਠੀਕ ਹੈ। ਇਹ 450 ਦਾ ਸੂਟ ਹੋਏਗਾ। ਕਲਰ ਇੱਕਦਮ ਵਧੀਆ ਪਿੰਕ ਪੀਚ ਕਲਰ ਆ ਗਿਆ, ਸਕਾਈ ਟੋਨ ਆ ਗਿਆ, ਫਲਾਵਰਸ ਵਾਲੀ ਵਾਈਟ ਪ੍ਰਿੰਟਿੰਗ ਆਏਗੀ ਪਿੰਕ ਪੀਚ ਕਲਰ ਤੇ ਤੇ ਨਾਲ ਬਾਟਮ ਤੇ ਵੀ ਵਾਈਟ ਪ੍ਰਿੰਟਿੰਗ, ਥੋੜੀ ਜੀ ਡਿਫਰੈਂਟ ਪ੍ਰਿੰਟਿੰਗ ਆਏਗੀ ਬਾਟਮ ਦੀ, ਠੀਕ ਹੈ ਜੀ। ਕਲਰ ਆਪਸ਼ਨ ਜਿਵੇਂ ਸਕਾਈ ਸ਼ੇਡ ਆ ਗਈ ਹੈ, ਪਿੰਕ ਪੀਚ ਕਲਰ ਆ ਗਿਆ, ਇਹ ਵਾਲਾ ਆਏਗਾ ਮਸਟਰਡ ਕਲਰ, ਠੀਕ ਹੈ। ਮਸਟਰਡ ਟੋਨ ਹੋਏਗੀ, ਥੋੜੀ ਸਕਿਨ ਟਾਈਪ ਸ਼ੇਡ ਹੋਏਗੀ ਇਹ ਵਾਲੀ। ਬਹੁਤ ਹੀ ਸੋਹਣੇ ਕਲਰ ਨੇ। ਮਹਿੰਦੀਆ ਜੀ ਟੋਨ ਵਾਲੀ ਜਿਹੜੀ ਇਹ ਸ਼ੇਡ ਹੋਏਗੀ। ਕਲਰ ਬਹੁਤ ਪਿਆਰਾ, ਜਿਹੜਾ ਕਲਰ ਤੁਹਾਨੂੰ ਵੀਡੀਓ ਵਿੱਚ ਦਿਖਾਈ ਦੇ ਰਿਹਾ ਇਹ ਸੇਮ ਹੀ ਤੁਹਾਨੂੰ ਕਲਰ ਮਿਲੇਗਾ। ਕਲਰ ਇੱਕਦਮ ਡਿਫਰੈਂਟ ਜੇ, ਯੂਨੀਕ ਜੇ ਕਲਰ ਚਾਰਟ ਤੋਂ ਹੋਣਗੇ। ਬਹੁਤ ਹੀ ਸੋਹਣੇ ਸੋਬਰ ਕਲਰ ਆਉਣਗੇ। ਹਰ ਇੱਕ ਏਜ ਗਰੁੱਪ ਵਾਸਤੇ ਇਹ ਵਾਲੇ ਸੂਟ ਹੁੰਦੇ ਨੇ। ਹਰ ਇੱਕ ਏਜ ਗਰੁੱਪ ਜਿਹੜਾ ਇਹ ਵਾਲੇ ਸੂਟ ਨੂੰ ਵੀਅਰ ਕਰ ਸਕਦਾ ਹੈ। ਤਿੰਨ ਕਲਰ ਜਿਹੜੇ ਇਹ ਵਾਲੇ ਡਿਜ਼ਾਈਨ ਦੇ ਵਿੱਚ ਆ ਗਏ ਨੇ, ਤਿੰਨ ਕਲਰ, ਠੀਕ ਹੈ। ਅਗਲਾ ਆਏਗਾ pink colour, pink dark colour ਹੋਏਗਾ, ਉੱਪਰ ਵਾਈਟ ਕਲਰ ਦੀ ਪ੍ਰਿੰਟਿੰਗ ਹੋਈ ਆ। ਇਹ ਬਾਟਮ ਆਏਗਾ ਤੇ ਸ਼ਰਟ ਜਿਹੜੀ ਉਹ ਆਏਗੀ ਇਸ ਤਰ੍ਹਾਂ ਪਿੰਕ ਦੇ ਉੱਪਰ ਡਾਰਕ ਵਾਈਟ ਕਲਰ ਦੀ ਆਏਗੀ ਪ੍ਰਿੰਟਿੰਗ, ਠੀਕ ਹੈ। ਤੇ ਨਾਲ ਇਸ ਦੇ ਨੇਵੀ ਬਲੂ ਟਾਈਪ ਜਿਹੜਾ ਉਹ ਆਏਗਾ ਥੋੜਾ ਜਿਹਾ ਪ੍ਰਿੰਟ ਫਲਾਵਰਸ ਦਾ, ਪਿੰਕ ਸ਼ੇਡ ਆਏਗੀ। ਇਸ ਪ੍ਰਿੰਟਿੰਗ ਦੇ ਵਿੱਚ, ਇਹ ਡਿਜ਼ਾਈਨ ਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਕਾਫੀ ਮਿਲ ਜਾਣੀ ਹੈ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ, ਠੀਕ ਹੈ ਜੀ। ਸਭ ਤੋਂ ਪਹਿਲੇ ਜਿਵੇਂ ਆ ਗਿਆ ਵਾ ਇਹ ਪਿੰਕ ਕਲਰ ਹੋਏਗਾ, ਥੋੜਾ ਡਾਰਕ ਪਿੰਕ ਸ਼ੇਡ ਹੋਏਗੀ, ਵਾਈਟ ਕਲਰ ਦੀ ਇਸ ਦੇ ਉੱਪਰ ਪ੍ਰਿੰਟਿੰਗ ਆਏਗੀ। ਅਗਲਾ ਕਲਰ ਤੁਸੀਂ ਚੈੱਕ ਕਰੋ, ਬਹੁਤ ਹੀ ਸੋਹਣੇ ਸੋਬਰ ਜੇ ਕਲਰ ਹੋਣਗੇ, ਇੱਕਦਮ ਗੁੱਡ ਲੁਕਿੰਗ ਸੂਟ ਹੋਣਗੇ। ਸੀ ਗ੍ਰੀਨ ਕਲਰ ਆਏਗਾ, ਉੱਪਰ ਚੈਰੀ ਕਲਰ ਦੀ ਜਿਹੜੀ ਉਹ ਫਲਾਵਰਿੰਗ ਹੋਈ ਆ, ਨਾਲ ਆਏਗੀ ਵਾਈਟ ਕਲਰ ਦੀ ਪ੍ਰਿੰਟਿੰਗ, ਠੀਕ ਹੈ ਜੀ। ਬਾਟਮ ਵੀ ਪ੍ਰਿੰਟਡ ਹੋਏਗਾ ਤੇ ਸ਼ਰਟ ਵੀ ਪ੍ਰਿੰਟਡ ਹੋਏਗੀ। ਬਹੁਤ ਹੀ ਸੋਹਣੇ ਡਿਫਰੈਂਟ ਪ੍ਰਿੰਟਸ ਹੋਣਗੇ, ਜਿਸ ਤਰ੍ਹਾਂ ਕਿ ਬਾਟਮ ਜਿਹੜਾ ਹੈ ਉਹ ਲਾਈਨਸ ਵਾਲੀ ਪ੍ਰਿੰਟਿੰਗ ਦਾ ਆਏਗਾ, ਸ਼ਰਟ ਜਿਹੜੀ ਉਹ ਫਲਾਵਰਸ ਵਾਲੀ ਪ੍ਰਿੰਟਿੰਗ ਦੀ ਆਏਗੀ।
ਠੀਕ ਹੈ ਜੀ। ਅਗਲਾ ਆ ਗਿਆ ਸੀ ਗ੍ਰੀਨ ਕਲਰ। ਇਹ ਤੁਹਾਨੂੰ ਜਿਹੜਾ ਹੈ ਉਹ ਸੂਟ 5 ਮੀਟਰ ਦਾ ਮਿਲੇਗਾ, ਠੀਕ ਹੈ। 2.5 ਮੀਟਰ ਦਾ ਜਿਹੜਾ ਉਹ ਸੂਟ ਹੋਏਗਾ, ਸ਼ਰਟ 2.5 ਮੀਟਰ ਦੀ ਹੋਏਗੀ, ਬਾਟਮ ਹੋਏਗੀ 2.5 ਮੀਟਰ ਦੀ ਤੇ ਇਹ ਹੋਏਗਾ 450 ਦਾ ਸੂਟ ਵਿਦਆਊਟ ਸ਼ਿਪਿੰਗ, ਠੀਕ ਹੈ ਜੀ। ਸ਼ਿਪਿੰਗ ਦੇ ਚਾਰਜਿਸ ਤੁਹਾਨੂੰ ਐਕਸਟਰਾ ਲੱਗਣਗੇ, ਅਲੱਗ ਤੋਂ ਦੇਣੇ ਪੈਣਗੇ। ਆਨਲਾਈਨ ਜਿਹੜੀ ਹੈ ਤੁਸੀਂ ਪੇਮੈਂਟ ਕਰਨੀ ਆ, ਬੁਕਿੰਗ ਆਨਲਾਈਨ ਤੁਸੀਂ ਪੇਮੈਂਟ ਕਰਨੀ ਹੈ ਤੇ ਪੇਮੈਂਟ ਤੁਹਾਨੂੰ ਪਹਿਲੇ ਹੀ ਕਰਨੀ ਪਏਗੀ, ਠੀਕ ਹੈ ਜੀ। ਅਗਲਾ ਕਲਰ ਚੈੱਕ ਕਰੋ, ਇਹ ਵਾਲਾ ਵੀ ਪਿੰਕ ਸ਼ੇਡ ਦੇ ਵਿੱਚ ਆਏਗਾ, ਥੋੜਾ ਜਿਹਾ ਇਸ ਦਾ ਡਿਫਰੈਂਟ ਕਲਰ ਹੋਏਗਾ, ਪਿੰਕਿਸ਼ ਤੋਂ ਥੋੜਾ ਬਾਵਾ ਸ਼ੇਡ ਦੇ ਵਿੱਚ ਆਏਗਾ। ਕਲਰ ਬਹੁਤ ਹੀ ਸੋਹਣੇ ਆ, ਜਿਹੜੇ ਕਲਰ ਤੁਹਾਨੂੰ ਦਿਖਾਈ ਦੇ ਰਹੇ ਨੇ ਐਜ਼ it is he same colour ਆਉਣਗੇ, ਠੀਕ ਹੈ। ਜਿਸ ਤਰ੍ਹਾਂ ਪਹਿਲਾ ਜਿਹੜਾ ਥੋੜਾ ਚੈਰੀ ਸ਼ੇਡ ਦੇ ਵਿੱਚ ਵੀ ਆ ਜਾਂਦਾ ਹੈ ਤੇ ਪਿੰਕ ਟੋਨ 'ਚ ਵੀ ਆ ਜਾਂਦਾ, ਇਹ ਥੋੜਾ ਪਿੰਕ ਤੇ ਨਾਲ ਪੀਚ ਕਲਰ ਦੇ ਵਿੱਚ ਆਏਗਾ। ਅਗਲਾ ਆਏਗਾ ਗ੍ਰੀਨ ਸ਼ੇਡ ਦੇ ਵਿੱਚ, ਗ੍ਰੀਨ ਮਹਿੰਦੀਆ ਸ਼ੇਡ ਹੋਏਗੀ, ਉੱਪਰ ਚੈਰੀ ਕਲਰ ਦੀ ਹੀ ਪ੍ਰਿੰਟਿੰਗ ਆਏਗੀ ਤੇ ਨਾਲ ਆਏਗਾ ਇਸ ਦੇ ਬਾਟਮ ਲਾਈਨਸ ਵਾਲੀ ਪ੍ਰਿੰਟਿੰਗ ਹੋਏਗੀ, ਬਾਕਸਿਸ ਵਾਲੀ ਪ੍ਰਿੰਟਿੰਗ ਹੋਏਗੀ, ਵਾਈਟ ਕਲਰ ਦੀ ਪ੍ਰਿੰਟਿੰਗ ਆਏਗੀ, ਠੀਕ ਹੈ ਜੀ। ਅਗਲਾ ਆਏਗਾ ਮਸਟਰਡ ਕਲਰ ਦਾ, ਠੀਕ ਹੈ। ਮਸਟਰਡ ਕਲਰ ਹੋਏਗਾ ਤੇ ਪ੍ਰਿੰਟਿੰਗ ਸੇਮ ਹੀ ਆਏਗੀ। ਇਸ ਪ੍ਰਿੰਟਿੰਗ ਦੇ ਵਿੱਚ ਤੁਹਾਨੂੰ ਕਾਫੀ ਜਿਹੜੀ ਕਲਰ ਆਪਸ਼ਨ ਮਿਲਦੀ ਪਈ ਹੈ, ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। 7814352822 ਤੇ ਤੁਸੀਂ ਇਸ ਦੀ ਸਕਰੀਨਸ਼ਾਟ ਭੇਜਣਾ ਹੈ, ਜਿਹੜਾ ਵੀ ਤੁਹਾਨੂੰ ਸੂਟ ਕਲਰ ਪਸੰਦ ਆ, ਤੇ ਨਾਲ ਰੇਟ ਜ਼ਰੂਰ ਸੈਂਡ ਕਰਿਆ ਕਰੋ। 450 ਜਿਹੜਾ ਉਹ ਰੇਟ ਹੋਏਗਾ ਵਿਦਆਊਟ ਸ਼ਿਪਿੰਗ, ਠੀਕ ਹੈ। ਸ਼ਿਪਿੰਗ ਦਾ ਚਾਰਜੇਸ ਜਿਵੇਂ 50 ਰੁਪੀਸ ਵੱਧ ਤੋਂ ਵੱਧ ਲੱਗਣਗੇ। ਅਗਲਾ ਕਲਰ ਜਿਵੇਂ ਆ ਗਿਆ ਹੈ, ਇਹ ਮੈਰੂਨ ਕਲਰ ਹੋਏਗਾ, ਇਹ ਡਿਫਰੈਂਟ ਪ੍ਰਿੰਟਿੰਗ ਆਏਗੀ, ਠੀਕ ਹੈ ਜੀ। ਇਸ ਦੀ ਪ੍ਰਿੰਟਿੰਗ ਡਿਫਰੈਂਟ ਆਏਗੀ, ਮੈਚਿੰਗ ਸੂਟ ਹੋਣਗੇ ਇਹ ਵਾਲੇ। ਕਲਰ ਬਹੁਤ ਹੀ ਸੋਹਣੇ ਆ। ਮਹਿਰੂਨ ਕਲਰ ਆ ਗਿਆ ਹੈ ਤੇ ਇਸ ਦੀ ਬਾਟਮ ਜਿਹੜੀ ਉਹ ਸਟ੍ਰਿਪਸ ਵਾਲੀ ਬਾਟਮ ਹੋਏਗੀ, ਵਾਈਟ ਕਲਰ ਦੇ ਨਾਲ ਪ੍ਰਿੰਟਿੰਗ ਆਈ ਆ। ਸ਼ਰਟ ਤੇ ਹੋਏਗੀ ਅੰਬੀਆਂ ਵਾਲੀ ਪ੍ਰਿੰਟਿੰਗ, ਫਲਾਵਰਸ ਵਾਲੀਆਂ ਵੇਲਸ ਹੋਣਗੀਆਂ। ਬਹੁਤ ਹੀ ਸੋਹਣਾ ਤੇ ਸੋਬਰ ਜਿਹਾ ਸੂਟ ਹੋਏਗਾ ਇਹ ਵਾਲਾ। ਇਹ ਵਾਲੇ ਸੂਟ ਜਿਹੜੇ ਨੇ ਪੂਰੇ ਕਾਟਨ ਵੀਅਰ ਸੂਟ ਹੋਣਗੇ, ਫੈਬਰਿਕ ਬਹੁਤ ਹੀ ਸੌਫਟ ਜਿਹੜਾ ਆ ਇਹ ਹੁੰਦਾ ਆ। ਅਗਲਾ ਆ ਗਿਆ ਥੋੜੀ ਰੈੱਡ ਟੋਨ ਦੇ ਵਿੱਚ, ਠੀਕ ਹੈ ਜੀ। ਇਹ ਥੋੜਾ ਰੈੱਡ ਰੈੱਡ ਜਿਹਾ ਕਲਰ ਹੋਏਗਾ, ਬਹੁਤ ਹੀ ਸੋਹਣਾ ਕਲਰ ਇਹ ਵੀ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਜੇ, ਠੀਕ ਹੈ ਜੀ। ਇਸ ਦੇ ਵਿੱਚ ਵੀ ਤੁਹਾਨੂੰ ਕਲਰ ਆਪਸ਼ਨ ਮਿਲ ਜਾਂਦੀਆਂ ਨੇ। ਜਿਹੜੇ ਡਿਜ਼ਾਈਨ ਦੇ ਵਿੱਚ ਕਲਰ ਆਪਸ਼ਨ ਜਿਹੜੀਆਂ ਉਹ ਕਾਫੀ ਨੇ, ਠੀਕ ਹੈ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਤੇ ਇਹ ਜਿਹੜੇ ਦੁਪੱਟਿਆਂ ਤੋਂ ਬਿਨਾਂ ਸੂਟ ਹੋਣਗੇ, ਠੀਕ ਹੈ। ਤੇ ਇਸ ਦੇ ਨਾਲ ਅਗਰ ਤੁਸੀਂ ਦੁਪੱਟਾ ਜਿਹੜਾ ਸਾਡੇ ਕੋਲ ਐਕਸਟਰਾ ਲੈਣਾ ਚਾਹੁੰਦੇ ਹੋ, ਉਹ ਵੀ ਲੈ ਸਕਦੇ ਹੋ। ਕਾਟਨ ਵੀਅਰ ਜਿਹੜੇ ਦੁਪੱਟੇ ਆ, ਕਾਟਨ ਦੇ ਦੁਪੱਟਿਆਂ ਦੀ ਵੀ ਵੀਡੀਓ ਅਸੀਂ ਜਲਦੀ ਹੀ ਲੈ ਕੇ ਆਵਾਂਗੇ। ਨਾਲ ਕਾਟਨ ਦੇ ਦੁਪੱਟੇ ਤੁਸੀਂ ਲਗਾ ਸਕਦੇ ਹੋ, ਜਾਂ ਇਸ ਦੇ ਨਾਲ ਤੁਸੀਂ ਪਿਓਰ ਦਾ ਦੁਪੱਟਾ ਡਾਈ ਕਰਵਾ ਕੇ ਸਾਡੇ ਤੋਂ ਵੀ ਲੈ ਸਕਦੇ, ਜਾਂ ਭੈਣਾਂ ਕੋਲ ਖੁਦ ਵੀ ਘਰ ਦੇ ਵਿੱਚ ਕਾਫੀ ਦੁਪੱਟੇ ਹੁੰਦੇ ਨੇ, ਤੁਸੀਂ ਉਹਦੇ ਨਾਲ ਮੈਚ ਕਰਕੇ ਸੂਟ ਲੈ ਸਕਦੇ ਜੇ, ਠੀਕ ਹੈ। ਅਗਲਾ ਆ ਗਿਆ ਇਸ ਦੇ ਵਿੱਚ ਬਲੈਕ ਕਲਰ, ਠੀਕ ਹੈ, ਤੇ ਨਾਲ ਆਇਆ ਨੇਵੀ ਬਲੂ ਸ਼ੇਡ। ਚਾਰ ਸ਼ੇਡਸ ਆਉਣਗੀਆਂ, ਇੱਕ ਚੈਰੀ ਸ਼ੇਡ ਆਏਗੀ, ਇੱਕ ਆਏਗੀ ਮੈਰੂਨ ਸ਼ੇਡ ਆਏਗੀ, ਠੀਕ ਹੈ, ਰੈੱਡ ਮੈਰੂਨ ਸ਼ੇਡ, ਇੱਕ ਚੈਰੀ ਮੈਰੂਨ ਸ਼ੇਡ ਆਏਗੀ ਤੇ ਇੱਕ ਆਏਗਾ ਬਲੈਕ ਤੇ ਨੇਵੀ ਬਲੂ ਸ਼ੇਡ, ਠੀਕ ਹੈ ਜੀ। ਕਲਰ ਜਿਹੜਾ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ, ਸੇਮ ਐਜ਼ it is ਹੀ ਤੁਹਾਨੂੰ ਕਲਰ ਮਿਲਣਗੇ। ਇਹੀ ਕਲਰ ਆਪਸ਼ਨਸ ਜਿਹੜੀਆਂ ਹੋਣਗੀਆਂ।
ਤੇ ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਸਾਡੇ ਚੈਨਲ ਤੇ ਹਰ ਰੋਜ਼ ਜਿਹੜੀ ਉਹ 12 ਤੋਂ 12:15 ਵਿੱਚ ਜਿਹੜੀ ਹੈ ਔਰ ਵੀਡੀਓ ਅਪਲੋਡ ਹੋ ਜਾਂਦੀ ਹੈ। ਤੁਸੀਂ ਲੌਂਗ ਵੀਡੀਓਜ਼ ਨੂੰ ਜ਼ਰੂਰ ਦੇਖਿਆ ਕਰੋ। ਸ਼ਾਰਟ ਵੀਡੀਓ ਜਿਹੜੀ ਉਹ 7 ਤੋਂ 7:15 ਜਿਹੜੀ ਹੈ ਹਰ ਰੋਜ਼ ਆਇਆ ਕਰੇਗੀ। ਥੋੜਾ ਗੈਪ ਪਿਆ ਆ ਸ਼ਾਰਟ ਵੀਡੀਓਜ਼ ਦੇ ਵਿੱਚ, ਪਰ ਅਸੀਂ ਹੁਣ ਕੋਸ਼ਿਸ਼ ਕਰਦੇ ਪਏ ਹਾਂ ਕਿ ਸਾਡੀ ਸ਼ਾਰਟ ਵੀਡੀਓਜ਼ ਵੀ ਹਰ ਰੋਜ਼ ਆਇਆ ਕਰੇ ਤੇ ਲਾਈਵ ਤੇ ਜਿਹੜਾ ਵਾ ਅਸੀਂ ਆਉਂਦੇ ਹਾਂ ਹਰ ਰੋਜ਼ ਰਾਤ ਨੂੰ 9 ਵਜੇ ਜਾਂ ਦੁਪਹਿਰੇ 12 ਤੋਂ 3 ਦੇ ਵਿੱਚ, ਠੀਕ ਹੈ ਜੀ। ਤੁਸੀਂ ਜਿਹੜਾ ਹੈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਹੈ, ਵੀਡੀਓਜ਼ ਨੂੰ ਲਾਈਕ ਸ਼ੇਅਰ ਜਰੂਰ ਕਰਿਆ ਕਰੋ। ਅਗਰ ਤੁਹਾਨੂੰ ਕੋਈ ਡਾਊਟ ਹੈ ਤੇ ਤੁਸੀਂ ਸਾਨੂੰ ਕਾਲ ਵੀ ਕਰ ਸਕਦੇ ਹੋ, ਡੀਐਮ ਵੀ ਕਰ ਸਕਦੇ ਹੋ, ਡਾਊਟ ਕਲੀਅਰ ਕਰਿਆ ਕਰੋ। ਇੱਕ ਸਾਡੇ ਚੈਨਲ ਤੇ ਜਿਹੜੀਆਂ ਕਾਫੀ ਹੈਂਡ ਵਰਕ ਦੇ ਸੂਟ ਆਏ ਸੀਗੇ ਤੇ ਨਾਲ ਸਾਡੇ ਬਲੌਕ ਪੇਂਟਿੰਗ ਦੇ ਸੂਟ ਆਏ ਆ, ਕਾਫੀ ਭੈਣਾਂ ਨੇ ਪਿਆਰ ਦਿੱਤਾ ਆ ਤੇ ਉਸ ਦੇ ਵਿੱਚ ਤੁਸੀਂ ਅਵੇਲੇਬਿਲਟੀ ਚੈੱਕ ਕਰਾ ਕੇ ਉਹ ਵਾਲੇ ਵੀ ਸੂਟ ਜਿਹੜੇ ਆ ਇੱਕਦਮ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਲੈ ਸਕਦੇ। ਅੱਜ ਵਾਲੀ ਵੀਡੀਓ ਦੇ ਜਿਹੜੇ ਸੂਟ ਸੀਗੇ ਉਹ 350 ਤੇ 450 ਦੀ ਰੇਂਜ ਵਿੱਚ ਆਏ ਆ। ਜਿਹੜੇ ਤੁਹਾਨੂੰ ਆਲ ਓਵਰ ਸੂਟ ਆ ਉਹ 350 ਦਾ ਪਏਗਾ, 3.5 ਮੀਟਰ ਦਾ ਜਿਹੜਾ ਤੁਹਾਨੂੰ ਉਹ ਸੂਟ ਮਿਲੇਗਾ, ਠੀਕ ਹੈ ਜੀ। ਉਹ ਲੰਮੇ ਬਾਰ ਦਾ ਸੂਟ ਹੁੰਦਾ ਆ ਤੇ ਉਹ ਤੁਹਾਨੂੰ ਮਿਲ ਜਾਏਗਾ 3.5 ਮੀਟਰ, ਠੀਕ ਹੈ ਜੀ। ਇੱਕਦਮ ਭੈਣਾਂ ਨੂੰ ਪਤਾ ਹੈ ਕਿ 3.5 ਮੀਟਰ ਦੇ ਵਿੱਚ ਵੱਡੇ ਬਾਰ ਦੇ ਸੂਟ ਜਿਹੜੇ ਹੁੰਦੇ ਨੇ ਉਹ ਬਣ ਜਾਂਦੇ ਨੇ, ਪਲੱਸ ਸਾਈਜ਼ ਵਾਲਿਆਂ ਦੇ ਵੀ ਬਣ ਜਾਂਦੇ ਨੇ। ਤੇ ਇਹ ਜਿਹੜੇ ਮੈਚਿੰਗ ਸੂਟ ਹੋਣਗੇ ਇਹਨਾਂ ਦਾ ਰੇਟ ਹੋਏਗਾ 450, ਠੀਕ ਹੈ। ਮੈਚਿੰਗ ਸੂਟ ਜਿਹੜੇ ਇਹਨਾਂ ਦਾ ਰੇਟ ਹੋਏਗਾ 450 ਵਿਦਆਊਟ ਸ਼ਿਪਿੰਗ, ਠੀਕ ਹੈ। ਸ਼ਿਪਿੰਗ ਦੇ ਚਾਰजेस ਤੁਹਾਨੂੰ ਅਲੱਗ ਤੋਂ ਦੇਣੇ ਪੈਣਗੇ, ਠੀਕ ਹੈ ਜੀ। ਕਲਰ ਆਪਸ਼ਨ ਜਿਹੜੀਆਂ ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਆਉਣਗੀਆਂ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਇਸ ਪ੍ਰਾਈਸ ਦੇ ਵਿੱਚ ਹੋਰ ਵੀ ਕਾਫੀ ਜਿਹੜੇ ਉਹ ਸੂਟ ਆਏ ਨੇ, ਕਾਫੀ ਵੀਡੀਓਜ਼ ਜਿਹੜੀਆਂ ਨੇ ਆਉਣਗੀਆਂ। ਹਰ ਰੋਜ਼ ਜਿਹੜੇ ਕਾਟਨ ਵੀਅਰ ਸੂਟ ਹੀ ਹੋਇਆ ਕਰਨਗੇ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸੂਟ ਲੈ ਕੇ ਆਉਂਦੇ ਆ। ਕਲਰ ਜਿਹੜੇ ਆ ਹਰ ਇੱਕ ਜਿਹੜੇ ਉਹ ਵੀਡੀਓ ਦੇ ਵਿੱਚ ਹੁੰਦਾ ਆ, ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਹੁੰਦੀਆਂ ਆ। ਡਿਜ਼ਾਈਨਿੰਗ ਇੱਕਦਮ ਡਿਫਰੈਂਟ ਆਏਗੀ, ਸਾਰਾ ਹੀ ਨਿਊ ਸਟਾਕ ਆਏਗਾ। ਇਸ ਦੇ ਵਿੱਚ ਕਲਰ ਆਪਸ਼ਨ ਤੁਹਾਨੂੰ ਜਿਹੜੀ ਉਹ ਕਾਫੀ ਮਿਲ ਜਾਏਗੀ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ, ਠੀਕ ਹੈ ਜੀ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।